ਸੋ ਬੇਨਤੀ ਹੈ ਕਿ ਆਪਣੇ ਅਤੀ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਮਲੜੀ ਵਾਲੇ ਉਹ ਜੋ ਕਿ ਆਪ ਜੀ ਨੂੰ ਗੁਰਬਾਣੀ ਦੀਆਂ ਵਿਚਾਰਾਂ ਅਤੇ ਜੋ ਭਾਈ ਬਲਵੀਰ ਸਿੰਘ ਜਿਨ੍ਹਾਂ ਨੇ ਕਿ ਗੁਰੂ ਘਰ ਦੇ ਨਾਲ ਜੁੜ ਕੇ ਬਹੁਤ ਸੇਵਾ ਕੀਤੀ ਹੈ, ਸੋ ਉਹਨਾਂ ਦੇ ਜੀਵਨ ਦੇ ਵੀ ਕੋਈ ਝਾਤ ਪਾਉਣਗੇ। ਸੋ ਆਓ ਉਹਨਾਂ ਪਾਸੋਂ ਵਿਚਾਰਾਂ ਸਰਵਣ ਕਰੋ। ਫਿਰ ਪਰਿਵਾਰ ਵੱਲੋਂ ਜੋ ਸਿਰਪਾਓ ਦੀ ਸੇਵਾ ਹੈ ਉਹ ਸਾਰੇ ਸੇਵਾਦਾਰਾਂ ਨੂੰ, ਸਿੰਘਾਂ ਨੂੰ, ਬਾਬਾ ਜੀ ਹੋਰਾਂ ਨੂੰ ਸੇਵਾ ਜਿਹੜੀ ਹੈ ਪਰਿਵਾਰ ਵੱਲੋਂ ਸਿਰਪਾਓ ਦੀ ਹੋਵੇਗੀ। ਫਿਰ ਗੁਰੂ ਸਾਹਿਬ ਜੀ ਦੇ ਜਦੋਂ ਗੁਰਦੁਆਰਾ ਸਾਹਿਬ ਸਰੂਪ ਜਾਣਗੇ, ਫਿਰ ਦੇਗ ਵਰਤਣੀ ਹੈ, ਪਹਿਲਾਂ ਦੇਗ ਵਰਤੇਗੀ ਜੀ, ਫਿਰ ਗੁਰੂ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਸਾਹਿਬ ਜਾਣਗੇ। ਆਓ 2 ਮਿੰਟ ਆਪਾਂ ਬਾਬਾ ਜੀ ਹੋਰਾਂ ਪਾਸੋਂ 5-4 ਮਿੰਟ ਜਿਹੜੀ ਹੈ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਸ਼ੋਭਿਤ ਮਾਈ ਭਾਈ, ਵੀਰ ਬਜ਼ੁਰਗ, ਸੰਤ ਮਹਾਤਮਾ, ਗੁਣ ਗਿਆਨੀ, ਸਰਬੱਤਰ ਸੰਗਤਾਂ ਸਤਿਗੁਰੂ ਨੂੰ ਆਪਣਾ ਪਵਿੱਤਰ ਸੀਸ ਨਿਵਾਉਂਦੇ ਹੋਏ ਆਪਣੇ ਮੁਖੋਂ ਕਰੋ ਪਵਿੱਤਰ ਆਖੋ ਜੀ ਸਾਰੇ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ, ਜੋ ਕਈ ਦਿਨਾਂ ਤੋਂ ਲੈ ਕੇ ਸਾਹਿਬ ਸਹਿਜ ਪਾਠ ਪ੍ਰਗਾਤ ਕੀਤੇ ਸਨ। ਸਤਿਗੁਰੂ ਦੀ ਮਹਾਨ ਕਿਰਪਾ ਬਖਸ਼ਿਸ਼ ਹੋਈ ਹੈ, ਪਾਠ ਸੰਪੂਰਨ ਹੋਏ ਨੇ, ਭੋਗ ਪਾ ਗਏ ਨੇ। ਭੋਗ ਤੋਂ ਉਪਰੰਤ ਸਤਿਗੁਰੂ ਦਾ ਹੁਕਮ ਸਾਰੀਆਂ ਸੰਗਤਾਂ ਨੇ ਸਰਵਣ ਕੀਤਾ ਹੈ। ਜੀਉ ਡਰਦੇ ਵਾਰੋ ਵਾਰ। ਸਤਿਗੁਰੂ ਦੇ ਪਿਆਰਿਓ, ਆਪਾਂ ਅੱਜ ਭਾਈ ਬਲਵੀਰ ਸਿੰਘ ਜੀ, ਜਿਨ੍ਹਾਂ ਨੂੰ ਗੁਰਮਤਿ ਦੇ ਅਨੁਸਾਰ ਗੁਰਮਤਿ ਵਿੱਚ ਗੁਰੂ ਸਿੱਖਿਆ ਦੁਆਰਾ ਸੂਰਮੇ ਆਖਿਆ, ਉਹਨਾਂ ਦਾ ਆਪਾਂ ਪਾਵਨ ਪਵਿੱਤਰ ਬਰਸੀ ਦਾ ਦਿਹਾੜਾ ਮਨਾ ਰਹੇ ਹਾਂ। ਬੜੀ ਕਿਰਪਾ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ, ਗੁਰੂ ਘਰ ਦੇ ਵਿੱਚ ਰਹਿਣਾ, ਸੇਵਾ ਕਰਨੀ, ਪਹਿਰਾ ਦੇਣਾ। ਭਾਵੇਂ ਪਰਿਵਾਰ ਦੇ ਵਿੱਚ ਰਹਿੰਦੇ ਸਨ, ਪਰ ਰਾਤ ਨੂੰ ਗੁਰੂ ਘਰ ਅੰਦਰ ਸੇਵਾ ਕਰਦੇ, ਉੱਥੇ ਹੀ ਪੈਂਦੇ, ਉੱਥੇ ਹੀ ਰਹਿੰਦੇ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਪਰਮੇਸ਼ਰ ਦਾ ਜਾਪ ਕਰਦੇ, ਬਾਣੀ ਪੜ੍ਹਦੇ। ਬੜੀ ਕਿਰਪਾ ਸੀ, ਸੰਗਤ ਬਹੁਤ ਜੁੜਦੀ ਸੀ। ਉਹਨਾਂ ਟਾਈਮਾਂ ਦੇ ਵਿੱਚ ਗੁਰਦੁਆਰਾ ਦੇ ਵਿੱਚ ਕਈ ਕਈ ਸਿੰਘ ਹੁੰਦੇ, ਦਾਸ ਵੀ ਇੱਥੇ ਕਈ ਕਈ ਦਿਨ ਲਗਾਤਾਰ ਰਹਿ ਕੇ ਗਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਬਾਬਾ ਜੀ।
ਇੱਧਰ ਆ ਜੀ।
ਬੋਲੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਏ ਜੀ ਉੱਧਰੋਂ। ਵਾਹਿਗੁਰੂ ਜੀ ਕਾ ਖਾਲਸਾ।
ਆਓ ਇਸ ਗੁਰਬਾਣੀ ਨੂੰ ਆਖੋ ਜੀ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।